ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਸ਼ਤਾਬਦੀ ਮਨਾਉਣ ਨੂੰ ਲੈ ਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅਤੇ ਪੰਜਾਬ ਸਰਕਾਰ ਦੇ ਵਿਚਕਾਰ ਚੱਲ ਰਹੀ ਬਿਆਨਬਾਜ਼ੀ ਰੁਕਣ ਦਾ ਨਾਮ ਨਹੀਂ ਲੈ ਰਹੀ ਹੈ। ਪੰਜਾਬ ਸਰਕਾਰ ਵੱਲੋਂ ਗੁਰੂ ਸਾਹਿਬ ਦੀ ਸ਼ਹੀਦੀ ਸ਼ਤਾਬਦੀ ਸੰਬੰਧੀ ਵੱਖਰੇ ਤੌਰ ਤੇ ਸਮਾਗਮ ਕੀਤੇ ਜਾਣ ਨੂੰ ਲੈ ਕੇ ਸ਼੍ਰੋਮਣੀ ਕਮੇਟੀ ਲਗਾਤਾਰ ਇਤਰਾਜ਼ ਕਰਦੀ ਆ ਰਹੀ ਹੈ। ਕਮੇਟੀ ਦਾ ਤਰਕ ਹੈ ਕਿ ਸਰਕਾਰ ਨੂੰ ਧਾਰਮਿਕ ਮਾਮਲਿਆਂ ਦੇ ਵਿੱਚ ਦਖਲਅੰਦਾਜ਼ੀ ਨਹੀਂ ਕਰਨੀ ਚਾਹੀਦੀ ਹੈ। ਅਜੇ ਲੰਘੀ ਇੱਕੀ ਜੁਲਾਈ ਨੂੰ ਕਮੇਟੀ ਪ੍ਰਧਾਨ ਐਡਵੋਕੇਟ harjinder singh dhami ਦੇ ਵੱਲੋਂ ਜਾਰੀ ਇੱਕ ਬਿਆਨ ਦੇ ਵਿੱਚ ਕਿਹਾ ਗਿਆ ਸੀ ਕਿ ਸਿੱਖ ਕੌਮ ਦੀ ਸਰਮੌਰ ਧਾਰਮਿਕ ਸੰਸਥਾ ਸ਼੍ਰੋਮਣੀ ਕਮੇਟੀ ਹੀ ਸਿੱਖ ਜਥੇਬੰਦੀਆਂ ਅਤੇ ਸੰਗਤਾਂ ਦੇ ਸਹਿਯੋਗ ਦੇ ਨਾਲ ਐਸੇ ਇਤਿਹਾਸਕ ਸਮਾਗਮ ਕਰਨ ਦੀ ਹੱਕਦਾਰ ਹੈ। ਸਰਕਾਰਾਂ ਦਾ ਕੰਮ ਸੰਗਤਾਂ ਦੇ ਲਈ ਸਹੂਲਤਾਂ ਮੁਹੱਈਆ ਕਰਨਾ ਹੈ, ਨਾ ਕਿ ਧਾਰਮਿਕ ਮਾਮਲਿਆਂ ਦੇ ਵਿੱਚ ਦਖਲ ਦੇਣਾ। ਧਾਮੀ ਨੇ ਜ਼ੋਰ ਦੇ ਕੇ ਕਿਹਾ ਸੀ ਕਿ ਸਿੱਖ ਇਤਿਹਾਸ ਦੇ ਮਹੱਤਵਪੂਰਨ ਸਮਾਗਮ ਹਮੇਸ਼ਾ ਸ਼੍ਰੋਮਣੀ ਕਮੇਟੀ ਦੀ ਅਗਵਾਈ ਦੇ ਵਿੱਚ ਹੋਏ ਨੇ, ਜਦਕਿ ਸਰਕਾਰਾਂ ਨੇ ਸਿਰਫ ਪ੍ਰਬੰਧਕੀ ਸਹਿਯੋਗ ਦਿੱਤਾ ਹੈ। ਨਾਲ ਹੀ ਉਹਨਾਂ ਸੁਝਾਅ ਦਿੱਤਾ ਸੀ ਕਿ ਪੰਜਾਬ ਸਰਕਾਰ ਸ਼੍ਰੀ ਅਨੰਦਪੁਰ ਸਾਹਿਬ ਨੂੰ ਵਾਈਟ ਸਿਟੀ ਜਾਂ ਫਿਰ ਟੈਂਟ ਸਿਟੀ ਦੇ ਵਜੋਂ ਵਿਕਸਿਤ ਕਰੇ, ਪਰ ਧਾਰਮਿਕ ਸਮਾਗਮਾਂ ਦੀ ਧਾਰਮਿਕ ਜ਼ਿੰਮੇਵਾਰੀ ਸ਼੍ਰੋਮਣੀ ਕਮੇਟੀ ਉੱਤੇ ਛੱਡ ਦੇ। ਧਾਰਮਿਕ ਪੱਖੋਂ ਅਜਿਹੇ ਸਮਾਗਮ ਸਿਰਫ ਉਹੀ ਸੰਸਥਾਵਾਂ ਕਰ ਸਕਦੀਆਂ ਨੇ ਜੋ ਸਿੱਖ ਮਰਿਆਦਾ ਤੇ ਇਤਿਹਾਸਕ ਸੰਵੇਦਨਸ਼ੀਲਤਾ ਨੂੰ ਡੂੰਘਾਈ ਦੇ ਨਾਲ ਸਮਝਦੀਆਂ ਨੇ। ਸਰਕਾਰ ਦੇ ਵੱਲੋਂ ਵੱਖਰਾ ਸਮਾਗਮ ਕਰਨਾ ਟਕਰਾਅ ਨੂੰ ਵਧਾਉਣ ਦੀ ਕੋਸ਼ਿਸ਼ ਹੈ। ਸ਼੍ਰੋਮਣੀ ਕਮੇਟੀ ਸਭ ਨੂੰ ਨਾਲ ਲੈ ਕੇ ਸਮਾਗਮ ਕਰੇਗੀ ਤੇ ਕੇਂਦਰ ਤੇ ਸੂਬਾ ਸਰਕਾਰਾਂ ਦੇ ਪ੍ਰਤੀਨਿਧਾਂ ਨੂੰ ਵੀ ਸੱਦਾ ਦੇਵੇਗੀ। ਇਧਰ ਅਜੇ ਪ੍ਰਧਾਨ ਧਾਮੀ ਦਾ ਇਹ ਬਿਆਨ ਆਇਆ ਹੀ ਸੀ ਕਿ ਦੂਜੇ ਪਾਸੇ ਦੇਰ ਸ਼ਾਮ ਪੰਜਾਬ ਦੇ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਨੇ ਮਰਹੂਮ ਗਾਇਕ ਸ਼ੁਭਦੀਪ ਸਿੰਘ ਸਿੱਧੂ ਮੂਸੇਵਾਲਾ ਦੇ ਗੀਤ ਦੋ ਸੌ ਪਚਾਨਵੇਂ ਦੀਆਂ ਕੁਝ ਸਤਰਾਂ, ਜਿਵੇਂ ਕਿ ਪੰਥ ਸਾਡਾ ਵੀ ਹੈ ਇਕੱਲਾ ਥੋਡਾ ਤਾਂ ਨਹੀਂ, ਇਹ ਲਿਖ ਕੇ ਟਵੀਟ ਕਰ ਦਿੱਤਾ। ਭਾਵੇਂ ਟਵੀਟ ਦੇ ਵਿੱਚ ਕਿਸੇ ਦੇ ਨਾਮ ਦਾ ਕੋਈ ਜ਼ਿਕਰ ਨਹੀਂ ਸੀ, ਪਰ ਆਮ ਚਰਚਾ ਹੈ ਕਿ ਇਹ ਟਵੀਟ ਕਮੇਟੀ ਪ੍ਰਧਾਨ ਧਾਮੀ ਨੂੰ ਨਿਸ਼ਾਨਾ ਬਣਾ ਕੇ ਕੀਤਾ ਗਿਆ ਸੀ। ਪੱਗ ਤੇਰੇ ਸਿਰ ਤੇ ਤੂੰ ਰੋਡਾ ਤਾਂ ਨਹੀਂ, ਇੱਕ ਗੱਲ ਪੁੱਛ ਇਹਨਾਂ ਠੇਕੇਦਾਰਾਂ ਨੂੰ, ਸਾਡਾ ਵੀ ਹੈ ਪੰਥ ਇਕੱਲਾ ਥੋਡਾ ਤਾਂ ਨਹੀਂ। ਗੰਦੀਆਂ ਸਿਆਸਤਾਂ ਨੂੰ ਦਿਲੋਂ ਕੱਢ ਦਿਓ, ਕਿਸੇ ਨੂੰ ਤਾਂ ਗੁਰੂ ਘਰ ਜੋਗਾ ਛੱਡ ਦਿਓ। ਕੱਲ ਸਵੇਰੇ ਇੱਕ ਵਾਰ ਫੇਰ SGPC ਪ੍ਰਧਾਨ harjinder singh dhami ਨੇ ਪ੍ਰੈਸ ਕਾਨਫਰੰਸ ਕਰਕੇ ਸਰਕਾਰ ਦੇ ਵੱਲੋਂ ਵੱਖਰੇ ਤੌਰ ਤੇ ਸ਼ਹੀਦੀ ਸ਼ਤਾਬਦੀ ਮਨਾਏ ਜਾਣ ਦੇ ਐਲਾਨ ਦੇ ਉੱਤੇ ਸਖਤ ਇਤਰਾਜ਼ ਪ੍ਰਗਟ ਕੀਤਾ। ਉਹਨਾਂ ਸਰਕਾਰ ਵੱਲੋਂ ਸ਼੍ਰੋਮਣੀ ਕਮੇਟੀ ਦੇ ਬਰਾਬਰ ਸਮਾਗਮ ਉਲੀਕਣ ਦੀ ਥਾਂ ਕਮੇਟੀ ਦੇ ਵੱਲੋਂ ਕਰਵਾਏ ਜਾ ਰਹੇ ਸਮਾਗਮਾਂ ਦੇ ਲਈ ਸਹਿਯੋਗ ਕਰਨ ਦੀ ਅਪੀਲ ਕੀਤੀ। ਉਹਨਾਂ ਕਿਹਾ ਸੀ ਕਿ ਪੰਜਾਬ ਸਰਕਾਰ ਨੂੰ ਵੀ ਸਿੱਖ ਪੰਥ ਦੀ ਪ੍ਰਤੀਨਿਧ ਸੰਸਥਾ ਸ਼੍ਰੋਮਣੀ ਕਮੇਟੀ ਨਾਲ ਸ਼ਰੀਕੇਬਾਜ਼ਾਂ ਵਰਗਾ ਵਿਹਾਰ ਕਰਨ ਦੀ ਥਾਂ ਸ਼ਤਾਬਦੀ ਸਮਾਗਮਾਂ ਦੇ ਵਿੱਚ ਸਹਿਯੋਗ ਕਰਨਾ ਚਾਹੀਦਾ ਹੈ।
ਦੁਬਾਰਾ ਦੁਬਾਰਾ ਕਹਿੰਦਾ ਚੰਗਾ ਨਹੀਂ ਲੱਗਦਾ, ਬੇਨਤੀ ਕਰਦਾ ਕਿ ਇਹ ਪ੍ਰੋਗਰਾਮ ਤੁਸੀਂ ਟਕਰਾਅ ਕਮ ਸੇ ਕਮ ਸਿੱਖ ਪੰਥ ਦੇ ਵਿੱਚ ਟਕਰਾਅ ਹੀ ਹੁੰਦਾ, ਕਿਉਂਕਿ ਜਿਹੜੇ ਪੈਰਲਲ ਆਪਾਂ ਪ੍ਰੋਗਰਾਮ ਲੀਕ ਲਈਏ, ਤੇਈ, ਚੌਵੀ, ਪੱਚੀ ਅਸੀਂ ਪ੍ਰੋਗਰਾਮ ਰੱਖੇ, ਸਾਡੇ ਤਾਂ ਅਸੀਂ ਸਾਲ ਪਹਿਲਾਂ ਦੇ ਰੱਖੇ ਆ।
ਤੇ ਹੁਣ ਤੁਸੀਂ ਵੀ ਰੱਖ ਦਿੱਤੇ, ਤੇ ਫਿਰ ਉਹ ਕਈ ਵਾਰੀ ਉਹ ਟਕਰਾਅ ਵੱਲ ਨੂੰ ਸਥਿਤੀ ਚੱਲ ਜਾਂਦੀ ਆ।
ਬਾਈ ਜੁਲਾਈ ਦੀ ਸਵੇਰ ਨੂੰ ਅਜੇ ਪ੍ਰਧਾਨ ਧਾਮੀ ਪ੍ਰੈਸ ਕਾਨਫਰੰਸ ਕਰਕੇ ਹਟੇ ਹੀ ਸੀ ਕਿ ਉਧਰ ਮੁੱਖ ਮੰਤਰੀ ਭਗਵੰਤ ਮਾਨ ਨੇ ਵੀ ਪੱਤਰਕਾਰਾਂ ਦੇ ਵੱਲੋਂ ਪੁੱਛੇ ਸਵਾਲ 'ਚ SGPC ਨੂੰ ਹੀ ਸਵਾਲ ਕਰ ਦਿੱਤਾ ਕਿ SGPC ਨੇ ਗੁਰੂ ਸਾਹਿਬ ਦੇ ਸ਼ਹੀਦੀ ਦਿਹਾੜੇ ਨੂੰ ਮਨਾਉਣ ਦਾ ਕਾਪੀਰਾਈਟ ਲਿਆ। ਅਸੀਂ ਵੀ ਸਿੱਖ ਪਰਿਵਾਰਾਂ 'ਚੋਂ ਆ, ਗੁਰੂ ਸਾਹਿਬ ਸਭ ਦੇ ਸਾਂਝੇ ਨੇ, ਧਰਮ ਉੱਤੇ ਕਿਸੇ ਦਾ ਅਧਿਕਾਰ ਨਹੀਂ ਹੈ, ਸਭ ਨੂੰ ਗੁਰੂ ਸਾਹਿਬ ਦੀ ਸ਼ਤਾਬਦੀ ਮਨਾਉਣ ਦਾ ਹੱਕ ਹੈ। ਇਹਦੇ ਨਾਲ ਹੀ ਉਹਨਾਂ ਸਵਾਲ ਕੀਤਾ ਕਿ ਜਦੋਂ ਬਾਦਲ ਸਰਕਾਰ ਨੇ ਤਿੰਨ ਸੌ ਸਾਲਾ ਪ੍ਰਕਾਸ਼ ਪੁਰਬ ਮਨਾਇਆ ਸੀ ਤਾਂ ਕੀ ਉਸ ਵੇਲੇ SGPC ਨੇ ਇਹਦੇ 'ਚ ਦਖਲ ਦਿੱਤਾ ਸੀ? ਇਸ ਤੋਂ ਵੀ ਪਹਿਲਾਂ ਲੰਘੀ ਬਾਈ ਜੁਲਾਈ ਦੀ ਸਵੇਰ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਜੀ ਦੇ ਕਾਰਜਕਾਰੀ ਜਥੇਦਾਰ giani kuldeep singh gargaj ਨੇ ਵੀ ਪੱਤਰਕਾਰਾਂ ਵੱਲੋਂ ਪੁੱਛੇ ਸਵਾਲ ਦੇ ਵਿੱਚ ਕਿਹਾ ਸੀ ਕਿ ਸਰਕਾਰ ਨੂੰ ਸ਼੍ਰੋਮਣੀ ਕਮੇਟੀ ਦੇ ਬਰਾਬਰ ਸਮਾਗਮ ਕਰਨ ਦੀ ਬਜਾਏ ਹੋ ਰਹੇ ਸਮਾਗਮਾਂ ਦੇ ਲਈ ਯੋਗ ਪ੍ਰਬੰਧ ਕਰਨਾ ਚਾਹੀਦਾ ਹੈ, ਅਨੰਦਪੁਰ ਸਾਹਿਬ ਦੀ ਸਫਾਈ ਦੇ ਵੱਲ ਧਿਆਨ ਦੇਣਾ ਚਾਹੀਦਾ ਹੈ, ਸੜਕਾਂ ਦਾ ਨਿਰਮਾਣ ਕਰਨਾ ਚਾਹੀਦਾ ਹੈ, ਸੂਬੇ ਦੀ ਭਲਾਈ, ਸਿੱਖਿਆ, ਕਾਨੂੰਨ ਵਿਵਸਥਾ ਸੁਧਾਰਨ ਦੇ ਲਈ ਕੰਮ ਕਰਨਾ ਚਾਹੀਦਾ ਹੈ। ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਦੇ ਵੱਲੋਂ ਕੀਤੇ ਟਵੀਟ ਦਾ ਜਵਾਬ ਦਿੰਦਿਆਂ ਉਹਨਾਂ ਕਿਹਾ ਕਿ ਇਹ ਪੰਥ ਸਾਰਿਆਂ ਦਾ ਹੈ, ਪਰ ਜਿਹੜੇ ਪੰਥ ਦੇ ਵੱਡੇ ਕੰਮ ਹੁੰਦੇ ਨੇ ਉਹ ਪੰਥਕ ਸੰਸਥਾਵਾਂ ਨੇ ਕਰਨੇ ਹੁੰਦੇ ਨੇ, ਸਰਕਾਰਾਂ ਨੂੰ ਆਪਣੇ ਕੰਮਾਂ ਦੇ ਵੱਲ ਧਿਆਨ ਦੇਣਾ ਹੁੰਦਾ ਹੈ।
ਜਿਹੜੇ ਇਹਨਾਂ ਦੇ ਕੰਮ ਆ ਸਰਕਾਰ ਦੇ, ਉਹ ਕਰਨ। ਨਗਰ ਕੀਰਤਨ ਕੱਢਣੇ, ਗੁਰਮਤਿ ਸਮਾਗਮ ਕਰਾਉਣੇ, ਅੰਮ੍ਰਿਤ ਸੰਚਾਰ ਕਰਾਉਣੇ, ਗੁਰਮਤਿ ਦਾ ਪ੍ਰਚਾਰ ਪ੍ਰਸਾਰ ਕਰਨਾ, ਇਹ ਸਿੱਖ ਸੰਸਥਾਵਾਂ ਦਾ ਕੰਮ ਆ। ਸਰਕਾਰਾਂ ਦੇ ਜਿਹੜੇ ਕੰਮ ਲੋਕਾਂ ਦੀ ਭਲਾਈ ਕਰਨੀ ਜਾਂ ਸ਼ਹਿਰਾਂ ਦੀ ਦਿੱਖ ਸਵਾਰਨੀ, ਉਹਦੇ ਤੇ ਧਿਆਨ ਦੇਣਾ ਚਾਹੀਦਾ। ਆਨੰਦਪੁਰ ਸਾਹਿਬ ਦੇ ਆਲੇ ਦੁਆਲੇ ਦੀਆਂ ਸੜਕਾਂ ਦਾ ਹਾਲ ਤੁਹਾਨੂੰ ਪਤਾ। ਆਨੰਦਪੁਰ ਸਾਹਿਬ ਦੇ ਅੰਦਰ ਸਾਫ਼ ਸਫਾਈ ਜਾ ਕੇ ਦੇਖ ਲਿਓ। ਹੋਰ ਕਈ ਕੰਮ ਜਿਹੜੇ ਇੰਟਰਨਲ ਅੰਦਰ ਹੋਣ ਵਾਲੇ ਆ, ਉੱਤੇ ਇਹਨਾਂ ਨੂੰ ਧਿਆਨ ਦੇਣਾ ਚਾਹੀਦਾ। ਹਾਂ, ਜੇ ਇਹ ਸਾਰੇ ਸ਼ਹਿਰ ਨੂੰ ਜਿਵੇਂ ਚਿੱਟਾ ਰੰਗ ਕੀਤਾ ਆ ਸੋਲਾਂ ਸੌ ਨੜਿਨਵੇਂ ਤੋਂ, ਉਹ ਕਰਵਾ ਦੇਣਾ ਚੰਗੀ ਗੱਲ ਆ। ਇਹ ਕੰਮ ਇਹਨਾਂ ਦੇ ਕਰਨ ਵਾਲੇ ਆ। ਔਰ ਮੈਂ ਤੇ ਇਹੋ ਹੀ ਚਾਹੁੰਦਾ, ਮੈਂ ਸਰਕਾਰ ਤੱਕ ਆਪਣੀ ਗੱਲ ਵੀ ਰੱਖਦਾ ਵੀ ਦੇਖੋ, ਤੁਸੀਂ ਸਹਿਯੋਗ ਕਰੋ।
ਸ਼ਤਾਬਦੀ ਸਮਾਗਮਾਂ ਨੂੰ ਲੈ ਕੇ ਪੰਜਾਬ ਸਰਕਾਰ ਦੀ ਆਲੋਚਨਾ ਅੱਜ ਤੋਂ ਤਕਰੀਬਨ ਦੋ ਮਹੀਨੇ ਪਹਿਲਾਂ ਹੀ ਸ਼ੁਰੂ ਹੋ ਗਈ ਸੀ, ਜਦੋਂ ਸਰਕਾਰ ਨੇ ਅਖਬਾਰਾਂ ਦੇ ਵਿੱਚ ਵੱਡੇ ਵੱਡੇ ਇਸ਼ਤਿਹਾਰ ਦੇ ਕੇ ਸ਼ਤਾਬਦੀ ਮਨਾਉਣ ਸੰਬੰਧੀ ਸੁਝਾਅ ਮੰਗਣੇ ਸ਼ੁਰੂ ਕੀਤੇ ਸੀ। ਉਦੋਂ ਤੋਂ ਹੀ ਸਿੱਖ ਜਥੇਬੰਦੀਆਂ ਨੇ ਸਰਕਾਰ ਨੂੰ ਸੁਝਾਅ ਦਿੱਤੇ ਸੀ ਕਿ ਸਰਕਾਰ ਧਾਰਮਿਕ ਕਾਰਜਾਂ ਦੇ ਵਿੱਚ ਦਖਲ ਨਾ ਦੇਵੇ। ਇਹਨਾਂ ਇਸ਼ਤਿਹਾਰਾਂ ਨੂੰ ਲੈ ਕੇ ਵੀ ਜਿਹੜੀ ਸਰਕਾਰ ਦੀ ਹੈਗੀ ਹੈ ਉਹ ਤਿੱਖੀ ਆਲੋਚਨਾ ਹੋਈ ਸੀ, ਜਿਨ੍ਹਾਂ ਤੇ ਏ ਆਈ ਤਕਨੀਕ ਨਾਲ ਦਰਬਾਰ ਸਾਹਿਬ ਦੀ ਬਣਾਈ ਤਸਵੀਰ ਨਾਲ ਛੇੜਛਾੜ ਕੀਤੀ ਗਈ। ਜਥੇਦਾਰ ਗੜਗੱਜ ਨੇ ਕਿਹਾ ਕਿ ਸਰਕਾਰ ਨੂੰ ਤਾਂ ਅਜੇ ਇਹ ਵੀ ਨਹੀਂ ਪਤਾ ਕਿ ਤਸਵੀਰ ਕਿਹੜੀ ਲਾਉਣੀ ਹੈ। ਭਾਵੇਂ ਸਿੱਖਿਆ ਮੰਤਰੀ ਹੋਵੇ ਜਾਂ ਫਿਰ ਖੁਦ ਮੁੱਖ ਮੰਤਰੀ ਮਾਨ, ਜਦੋਂ ਦੀ ਆਮ ਆਦਮੀ ਪਾਰਟੀ ਸੱਤਾ 'ਚ ਆਈ ਹੈ ਉਦੋਂ ਤੋਂ ਹੀ ਕਿਸੇ ਨਾ ਕਿਸੇ ਗੱਲ ਨੂੰ ਲੈ ਕੇ ਸਰਕਾਰ ਦੀ ਸ਼੍ਰੋਮਣੀ ਕਮੇਟੀ ਨਾਲ ਸ਼ਬਦੀ ਜੰਗ ਚੱਲਦੀ ਆ ਰਹੀ ਹੈ। ਜੂਨ ਵੀਹ ਸੌ ਤੇਈ ਦੇ ਵਿੱਚ ਸੀਐਮ ਮਾਨ ਨੇ ਸ਼੍ਰੀ ਦਰਬਾਰ ਸਾਹਿਬ ਤੋਂ ਕੀਤੇ ਜਾਂਦੇ ਗੁਰਬਾਣੀ ਦੇ ਸਿੱਧੇ ਪ੍ਰਸਾਰਣ ਦਾ ਅਧਿਕਾਰ ਕਿਸੇ ਇੱਕ ਚੈਨਲ ਭਾਵ ਕਿ ਪੀਟੀਸੀ ਨੂੰ ਦੇਣ ਦੇ ਫੈਸਲੇ ਉੱਤੇ ਇਤਰਾਜ਼ ਜ਼ਾਹਿਰ ਕੀਤਾ ਸੀ। ਮਾਨ ਨੇ ਕਿਹਾ ਸੀ ਕਿ ਗੁਰਬਾਣੀ ਦਾ ਪ੍ਰਸਾਰਣ ਸਾਰੇ ਚੈਨਲਾਂ ਤੇ ਮੁਫਤ ਹੋਣਾ ਚਾਹੀਦਾ ਹੈ। ਇਹਦੇ ਨਾਲ ਹੀ ਉਹਨਾਂ ਨੇ ਸਰਕਾਰ ਦੇ ਵੱਲੋਂ ਗੁਰਬਾਣੀ ਦੇ ਮੁਫਤ ਪ੍ਰਸਾਰਣ ਦੇ ਲਈ ਸਾਰੀਆਂ ਸਹੂਲਤਾਂ ਮੁਹੱਈਆ ਕਰਵਾਉਣ ਦੀ ਪੇਸ਼ਕਸ਼ ਵੀ ਕੀਤੀ ਸੀ।
ਵੀਹ ਜੂਨ ਵੀਹ ਸੌ ਤੇਈ ਨੂੰ ਸਰਕਾਰ ਨੇ ਵਿਧਾਨ ਸਭਾ 'ਚ ਸਿੱਖ ਗੁਰਦੁਆਰਾ ਸੋਧ ਬਿੱਲ ਵੀਹ ਸੌ ਤੇਈ ਪਾਸ ਕੀਤਾ, ਜਿਹਦਾ ਮਕਸਦ ਸ੍ਰੀ ਦਰਬਾਰ ਸਾਹਿਬ ਤੋਂ ਗੁਰਬਾਣੀ ਦੇ ਸਿੱਧੇ ਪ੍ਰਸਾਰਣ ਨੂੰ ਸਾਰੇ ਮੀਡੀਆ ਦੇ ਲਈ ਮੁਫਤ ਕਰਨਾ ਸੀ। SGPC ਤੇ shiromani akali dal ਨੇ ਵਿਧਾਨ ਸਭਾ ਦੀ ਇਸ ਕਾਰਵਾਈ ਨੂੰ ਧਾਰਮਿਕ ਮਾਮਲਿਆਂ ਦੇ ਵਿੱਚ ਦਖਲਅੰਦਾਜ਼ੀ ਕਰਾਰ ਦਿੰਦਿਆਂ ਦਾਅਵਾ ਕਰਿਆ ਸੀ ਕਿ ਉੱਨੀ ਸੌ ਪੱਚੀ ਦਾ ਐਕਟ ਕੇਂਦਰੀ ਕਾਨੂੰਨ ਹੈ, ਜਿਹਨੂੰ ਸਿਰਫ ਪਾਰਲੀਮੈਂਟ ਸੋਧ ਸਕਦੀ ਹੈ। ਇਸ ਤੋਂ ਬਾਅਦ ਸ਼੍ਰੋਮਣੀ ਕਮੇਟੀ ਨੇ YouTube ਦੇ ਉੱਤੇ ਆਪਣੇ ਅਧਿਕਾਰਤ ਚੈਨਲ ਤੋਂ ਗੁਰਬਾਣੀ ਪ੍ਰਸਾਰਣ ਸ਼ੁਰੂ ਕਰ ਦਿੱਤਾ ਸੀ ਤੇ ਤੇਈ ਜੁਲਾਈ ਵੀਹ ਸੌ ਤੇਈ ਨੂੰ ਪੀਟੀਸੀ ਚੈਨਲ ਨਾਲ ਖਤਮ ਹੋ ਰਹੇ ਇਕਰਾਰਨਾਮੇ ਨੂੰ ਵੀ ਅੱਗੇ ਜਾਰੀ ਨਾ ਰੱਖਣ ਦਾ ਐਲਾਨ ਕੀਤਾ ਸੀ। ਸੰਗਤ ਦੀ ਮੰਗ ਸੀ ਕਿ ਸ਼੍ਰੋਮਣੀ ਕਮੇਟੀ ਆਪਣਾ ਸੈਟੇਲਾਈਟ ਚੈਨਲ ਸਥਾਪਿਤ ਕਰੇ, ਪਰ ਅੱਜ ਤੱਕ ਵੀ ਸ਼੍ਰੋਮਣੀ ਕਮੇਟੀ ਕੇਂਦਰ ਸਰਕਾਰ ਪਾਸੋਂ ਲਾਇਸੈਂਸ ਪ੍ਰਾਪਤ ਨਹੀਂ ਕਰ ਸਕੀ ਹੈ। ਇਸ ਤੋਂ ਇਲਾਵਾ ਲੰਘੇ ਅਪ੍ਰੈਲ ਮਹੀਨੇ ਪੰਜਾਬ ਦੇ ਕੈਬਨਿਟ ਮੰਤਰੀ ਤੇ ਅਨੰਦਪੁਰ ਸਾਹਿਬ ਤੋਂ ਵਿਧਾਇਕ ਹਰਜੋਤ ਬੈਂਸ ਅਤੇ ਸ਼੍ਰੀ ਅਕਾਲ ਤਖਤ ਸਾਹਿਬ ਜੀ ਦੇ ਕਾਰਜਕਾਰੀ ਜਥੇਦਾਰ giani kuldeep singh gargaj ਦੇ ਵਿਚਕਾਰ ਗੜਸ਼ੰਕਰ ਤੋਂ ਸ਼੍ਰੀ ਅਨੰਦਪੁਰ ਸਾਹਿਬ ਜੀ ਨੂੰ ਜੋੜਨ ਵਾਲੀ ਸੜਕ ਦੇ ਮੁੱਦੇ ਉੱਤੇ ਵਿਵਾਦ ਛਿੜਿਆ ਸੀ। ਜਥੇਦਾਰ ਗੜਗੱਜ ਨੇ ਬੈਂਸ ਨੂੰ ਜ਼ਿੰਮੇਵਾਰੀ ਨਿਭਾਉਂਦਿਆਂ ਇਸ ਸੜਕ ਦੇ ਨਿਰਮਾਣ ਨੂੰ ਯਕੀਨੀ ਬਣਾਉਣ ਦੇ ਲਈ ਆਖਿਆ ਸੀ। ਉਹਨਾਂ ਜ਼ੋਰ ਦੇ ਕੇ ਕਿਹਾ ਸੀ ਕਿ ਕਾਰ ਸੇਵਾ ਕਿਲ੍ਹਾ ਆਨੰਦਗੜ੍ਹ ਸਾਹਿਬ ਸੰਗਤ ਦੇ ਸਹਿਯੋਗ ਦੇ ਨਾਲ ਦਸ ਕਿਲੋਮੀਟਰ ਸੜਕ ਦਾ ਨਿਰਮਾਣ ਕਰ ਰਹੀ ਹੈ, ਜੋ ਸਰਕਾਰ ਦੀ ਜ਼ਿੰਮੇਵਾਰੀ ਹੈ ਕਿਉਂਕਿ ਇਹ ਟੈਕਸ ਵਸੂਲਦੀ ਹੈ। ਜਥੇਦਾਰ ਨੇ ਕਿਹਾ ਸੀ ਕਿ ਬੈਂਸ ਨੂੰ ਇਸ ਸੜਕ ਦਾ ਨਿਰਮਾਣ ਪੂਰਾ ਕਰਨ ਦੇ ਵੱਲ ਧਿਆਨ ਦੇਣਾ ਚਾਹੀਦਾ ਹੈ, ਨਾ ਕਿ ਪੰਥਕ ਮਸਲਿਆਂ ਉੱਤੇ ਬਹਿਸ ਕਰਨੀ ਚਾਹੀਦੀ ਹੈ।
ਸਾਡਾ ਜਿਹੜਾ ਮੇਰੀ ਜਥੇਦਾਰ ਜੀ ਸੇਵਾ ਜਿਹੜਾ ਹੈ ਹਮੇਸ਼ਾ
ਸਰਦਾਰ ਜੀ, ਮੇਰੀ ਗੱਲ ਸੁਣੋ। ਸਰ ਸਰਦਾਰ ਜੀ, ਗੱਲ ਸੁਣੋ। ਸਰਦਾਰ ਜੀ, ਸੜਕ ਬਣਾਉਣਾ ਕਿਹਦਾ ਕੰਮ ਆ?
ਤੁਸੀਂ ਪੁੱਛ ਕੇ ਪੁੱਛ ਕੇ ਤੁਸੀਂ ਪੁੱਛ ਕੇ
ਸਰਕਾਰ ਦਾ। ਓਪਨਲੀ ਸਰਕਾਰ ਉਹ ਸੜਕ ਕਿਉਂ ਨਹੀਂ ਬਣਾਉਂਦੀ?
ਸੁਣ ਲਓ ਜਥੇਦਾਰ ਜੀ, ਤੁਸੀਂ ਜਿਸ ਜਿੱਥੇ ਜਿੱਥੇ ਗੱਦੀ ਤੇ ਬੈਠੇ ਹੋ,
ਓਪਨਲੀ ਉਹਨੂੰ ਕਰੇ। ਚਲੋ, ਐਲਾਨ ਕਰ ਦੋ, ਇਹ ਇਹ ਸੜਕ ਅਸੀਂ ਪੂਰੀ ਵਿਸ਼ਾਲ ਬਣਾਵਾਂਗੇ।
ਕੋਈ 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 ਗੱਲ ਨਹੀਂ, ਆਪ ਜੀ ਨੂੰ ਆਪ ਜੀ ਨੂੰ ਵੀ ਆਪ ਆਪ ਜੀ ਨੂੰ ਵੀ।
ਸਰਕਾਰ ਕੋਲ ਸਾਡਾ ਹੀ ਪੈਸਾ।
ਜ਼ਿਕਰਯੋਗ ਹੈ ਕਿ ਹਰਜੋਤ ਸਿੰਘ ਬੈਂਸ ਨੇ ਸ਼੍ਰੋਮਣੀ ਕਮੇਟੀ ਦੇ ਵੱਲੋਂ ਤਿੰਨ ਤਖਤਾਂ ਦੇ ਜਥੇਦਾਰਾਂ ਦੀ ਬਰਖਾਸਤਗੀ ਦਾ ਮੁੱਦਾ ਵਿਧਾਨ ਸਭਾ ਦੇ ਵਿੱਚ ਚੁੱਕਿਆ ਸੀ। ਜਥੇਦਾਰ ਗੜਗੱਜ ਨੇ ਇਸ ਨੂੰ ਪੰਥਕ ਮਾਮਲਿਆਂ ਦੇ ਵਿੱਚ ਦਖਲਅੰਦਾਜ਼ੀ ਕਰਾਰ ਦਿੰਦਿਆਂ ਬੈਂਸ ਨੂੰ ਸੰਗਤ ਦੀ ਸਹੂਲਤ ਦੇ ਲਈ ਕੰਮ ਕਰਨ ਦੀ ਸਲਾਹ ਦਿੱਤੀ ਸੀ। ਖੈਰ, ਇਹ ਸਾਰੇ ਟਕਰਾਅ ਦੇ ਵਿਚਾਲੇ ਆਮ ਸੰਗਤ ਦੇ ਵਿੱਚ ਵੀ ਇਹੀ ਚਰਚਾ ਹੈ ਕਿ ਸਿੱਖ ਇਤਿਹਾਸ ਅਤੇ ਮਰਿਆਦਾ ਦੀ ਸੰਵੇਦਨਸ਼ੀਲਤਾ ਨੂੰ ਧਿਆਨ ਦੇ ਵਿੱਚ ਰੱਖਦਿਆਂ ਸਰਕਾਰ ਨੂੰ ਸ਼ਤਾਬਦੀ ਮਨਾਉਣ ਦੀ ਜਿੱਦ ਛੱਡ ਕੇ ਸਹਿਯੋਗੀ ਭੂਮਿਕਾ ਨਿਭਾਉਣੀ ਚਾਹੀਦੀ ਹੈ, ਤਾਂ ਜੋ ਗੁਰੂ ਸਾਹਿਬ ਜੀ ਦੀ ਪਵਿੱਤਰ ਯਾਦ ਨੂੰ ਸਤਿਕਾਰ ਅਤੇ ਸ਼ਰਧਾ ਦੇ ਨਾਲ ਮਨਾਇਆ ਜਾ ਸਕੇ।